ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਤੇ ਆਪਣੇ ਘਰਾਂ ਵਿੱਚ ਖੁਸ਼ਹਾਲ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਅੱਜ ਮੈਂ ਗੱਡੀ 'ਚ ਬੈਠ ਕੇ ਵੀਡੀਓ ਸਟਾਰਟ ਕਰ ਲਈ ਤੇ ਅੱਗੇ ਦਿਖਾ ਰਿਹਾ ਤੁਹਾਨੂੰ ਬਲੌਗ। ਅੱਜ ਤੁਹਾਨੂੰ ਹੋਰ ਕੋਈ ਬਲੌਗ ਨਹੀਂ ਦਿਖਾਉਂਦੇ, ਸਿਰਫ ਘੋੜੀ ਦਾ ਬਲੌਗ ਦਿਖਾਵਾਂਗੇ। ਆਹ ਮੂੰਗਫਲੀ ਭੁੱਜੀ ਪਈ ਹੈ ਖਾਣ ਵਾਸਤੇ। ਸਰਦੀਆਂ 'ਚ ਬਸ ਮੂੰਗਫਲੀ ਹੋਈ ਖਾਣ ਦਾ ਕੰਮ ਆ, ਹੋਰ ਕੋਈ ਕੰਮ ਨਹੀਂ ਹੈਗਾ। ਸਾਰੇ ਹੀ ਖਾਂਦੇ ਨੇ, ਪਰ ਥੋੜ੍ਹੀ ਜਿਹੀ ਸੋਚ ਸਮਝ ਕੇ ਖਾਓ, ਕਿਉਂਕਿ ਬਾਹਲੀ ਵੀ ਖਾਣੀ ਮਾੜੀ ਹੈ ਇਹ। ਅਤੇ ਜੇ ਖਾਣੀ ਵੀ ਹੈ ਤੇ ਨਾਲ ਗੁੜ ਲੈ ਕੇ ਖਾਓ, ਕਿਉਂਕਿ ਗੁੜ ਨਾਲ ਇਹ ਹਾਜ਼ਮ ਆ ਜਾਂਦੀ ਹੈ। ਨਹੀਂ ਇਹ ਕਈ ਵਾਰ ਆਪਾਂ ਨੁਕਸਾਨ ਕਰਦੇ, ਗਲੇਪੇ ਜਿਹੇ ਵੱਜ ਜਾਂਦੇ ਇਹਦੇ ਅੰਦਰ ਆਪਣੇ। ਗੁੜ ਨਾਲ ਸਹੀ ਰਹਿੰਦੀ ਹੈ ਮੂੰਗਫਲੀ ਖਾਣ ਨੂੰ, ਵਧੀਆ ਵੀ ਲੱਗਦੀ ਹੈ ਗੁੜ ਨਾਲ ਖਾਣੀ। ਅਤੇ ਜੇ ਆਪਾਂ ਗੁੜ ਨਾਲ ਖਾਂਦੇ ਹਾਂ ਇਹਨੂੰ। ਲਓ ਜੀ, ਹੁਣ ਆਪਾਂ ਘੋੜੀ ਦੀ ਵੀਡੀਓ ਦਿਖਾਵਾਂਗੇ ਅੱਜ ਤੁਹਾਨੂੰ। ਆਪਾਂ ਅੱਜ ਘੋੜੀ ਦੀ ਸਵਾਰੀ ਕਰ ਰਹੇ ਨੇ ਬੱਚੇ। ਤੇ ਮੇਰੇ ਕੋਲ ਹੋਰ ਬਲੌਗ ਹੈ ਨਹੀਂ ਸੀ ਕੋਈ, ਮੈਂ ਇਹਦੀ ਬਲੌਗ ਬਣਾ ਕੇ ਤੁਹਾਨੂੰ ਦਿਖਾਉਣੀ ਹੈ। ਹੁਣ ਇਹ ਘੋੜੀ ਦੇ ਤਲਿਆਰਾ ਪਾਉਣ ਦੀ ਕੋਸ਼ਿਸ਼ ਕਰਦਾ ਸਾਡੇ ਇੱਥੋਂ ਮੁੰਡਾ ਇਹ ਗੱਗੀ ਆਇਆ ਅੱਜ, ਕਹਿੰਦਾ ਮੈਂ ਵੀ ਘੋੜੀ ਦੀ ਸਵਾਰੀ ਕਰਨੀ ਆ। ਦੇਖੋ ਜੀ, ਜਾਨਵਰ ਵੀ ਬਹੁਤ ਸਮਝਦਾਰ ਹੁੰਦੇ ਆ, ਇਹ ਵੀ ਕੋਲ ਨਹੀਂ ਲੱਗਣ ਦਿੰਦੇ। ਬਹੁਤ ਕੋਸ਼ਿਸ਼ ਕਰ ਰਿਹਾ ਇਹ ਤਲਿਆਰਾ ਪਾਉਣ ਦੀ, ਪਰ ਘੋੜੀ ਤਲਿਆਰਾ ਨਹੀਂ ਪਾ ਰਹੀ। ਮੈਂ ਕੈਮਰੇ ਵਿੱਚ ਹੀ ਵੀਡੀਓ ਬਣਾ ਰਹੀ ਹਾਂ। ਕਿੰਨੇ ਸਿਆਣੇ ਹੁੰਦੇ ਆ ਜਾਨਵਰ, ਬੰਦਿਆਂ ਤੋਂ ਵੀ ਵੱਧ ਸਿਆਣੇ। ਬਹੁਤ ਕੋਸ਼ਿਸ਼ ਕਰ ਰਿਹਾ ਪਾਉਣ ਦੀ ਤਲਿਆਰਾ, ਪਰ ਘੋੜੀ ਤਲਿਆਰਾ ਨਹੀਂ ਪਵਾ ਰਹੀ। ਤੇ ਜਾਚ ਕਰ ਬੰਦੇ ਤੋਂ ਬਿਨਾਂ ਇਹ ਵੀ ਕੋਈ ਉਹ ਨਹੀਂ ਕਰਦੇ। ਲਓ ਜੀ, ਬਾਬਾ ਜੀ ਨੇ ਸਾਰੇ ਹਥਿਆਰ ਆਪਣੇ ਸਾਈਡ ਤੇ ਰੱਖ ਤੇ ਲਾ ਕੇ। ਤੇ ਹੁਣ ਘੋੜੀ ਨੂੰ ਫੜਨ ਦੀ ਕੋਸ਼ਿਸ਼ ਕਰਦੇ ਆ, ਤਲਿਆਰਾ ਪਾਉਣ ਦੀ ਕੋਸ਼ਿਸ਼ ਕਰਦੇ, ਪਰ ਘੋੜੀ ਤਲਿਆਰਾ ਨਹੀਂ ਪਵਾਉਂਦੀ।
ਬਹੁਤ ਸਾਊ ਆ ਘੋੜੀ, ਸੀਲ, ਪਰ ਜਦੋਂ ਨਵੇਂ ਬੰਦੇ ਨੂੰ ਨਹੀਂ ਕੋਲ ਲੱਗਣ ਦਿੰਦੀ ਇਹ। ਜਾਣਦੀ ਹੈ ਸਾਰਿਆਂ ਨੂੰ। ਹੱਥ ਫੇਰਦਾ ਘੋੜੀ ਉੱਤੇ ਵੀ ਪੱਲਮ ਜਾਵੇ ਘੋੜੀ। ਹੁਣ ਮਸਾਂ ਫੜਾ ਆਇਆ ਥੋੜ੍ਹਾ ਜਿਹਾ। ਤੇ ਹੁਣ ਇਹ ਸੀਤਾ ਸਾਡਾ ਮਾਮਾ ਲੱਗਦਾ ਇੱਥੋਂ। ਇਹਨਾਂ ਨੇ ਆ ਕੇ ਘੋੜੀ ਨੂੰ ਪੁਚਕਾਰਿਆ ਤੇ ਫੜਿਆ ਤੇ ਹੁਣ ਆਰਾਮ ਨਾਲ ਖੜ੍ਹ ਗਈ ਘੋੜੀ। ਇਹ ਵੀ ਜਿਹੜੇ ਘੋੜੀਆਂ ਰੱਖਦੇ ਉਹਨਾਂ ਨੂੰ ਪਤਾ ਹੁੰਦਾ ਘੋੜੀਆਂ ਦੇ ਬਾਰੇ, ਤੇ ਆਮ ਬੰਦਾ ਨਹੀਂ ਘੋੜੀਆਂ ਬਾਰੇ ਕੁਛ ਜਾਣਦਾ ਹੁੰਦਾ। ਇਸ ਕਰਕੇ ਕਹਿੰਦੇ ਵੀ ਘੋੜੀ ਤੋਂ ਥੋੜ੍ਹਾ ਜਿਹਾ ਬਚਾਅ ਹੀ ਰੱਖਣਾ ਚਾਹੀਦਾ ਸੱਟ ਫੇਟ ਤੋਂ। ਇਹਦਾ ਕੋਈ ਪਤਾ ਨਹੀਂ ਕਿੱਧਰੋਂ ਲੱਤ ਛੱਡ ਦੇ। ਕਹਿੰਦੇ ਥਾਣੇਦਾਰ ਦੇ ਮੂਹਰ ਦੇ ਤੇ ਘੋੜੀ ਦੇ ਪਿੱਛੋਂ ਲੰਘਣਾ ਇੱਕ ਬਰਾਬਰ ਹੀ ਆ। ਲਓ ਜੀ, ਘੋੜੀ ਤੇ ਕਾਠੀ ਪਾ ਲਈ। ਇਹ ਸਾਡੇ ਮਾਮਾ ਜੀ ਲੱਗਦੇ ਆ।
ਲਓ ਜੀ, ਸਾਰਿਆਂ ਨੇ ਬੈਠ ਬੈਠ ਕੇ ਘੋੜੀ ਦੀ ਸਵਾਰੀ ਕੀਤੀ। ਤੇ ਕਿਵੇਂ ਲੱਗੀ ਤੁਹਾਨੂੰ ਵੀਡੀਓ? ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਜੀ। ਵੀਡੀਓ ਨੂੰ ਫੁੱਲ ਵਾਚ ਦੇਖਣਾ ਤਾਂ ਕਿ ਆਪਾਂ ਨੂੰ ਵਾਚ ਟਾਈਮ ਪੂਰਾ ਮਿਲ ਸਕੇ। ਤੇ ਤੁਹਾਡੇ ਸਹਿਯੋਗ ਨਾਲ ਹੀ ਅੱਗੇ ਵਧਣਾ, ਜੇ ਆਪਣੀ ਵੀਡੀਓ ਨੂੰ ਤੁਸੀਂ ਫੁੱਲ ਵਾਚ ਦੇਖੋਗੇ। ਇਸ ਤੋਂ ਬਿਨਾਂ ਆਪਾਂ ਅੱਗੇ ਨਹੀਂ ਵਧ ਸਕਦੇ, ਤੁਹਾਡੇ ਸਹਿਯੋਗ ਨਾਲ ਹੀ ਅੱਗੇ ਵਧਾਂਗੇ। ਤੇ ਵੀਡੀਓ ਨੂੰ ਫੁੱਲ ਵਾਚ ਦੇਖਣਾ। ਮੈਂ ਸਾਰੇ ਆਪਣੀ YouTube family ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜੋ ਆਪਾਂ ਨੂੰ ਇੰਨੀ ਸਪੋਰਟ ਕਰਦੇ ਆ ਸਾਰੇ ਜਾਣੇ। ਬੱਚੇ ਨੇ ਬਹੁਤ ਜ਼ਿਆਦਾ, ਜ਼ਿਆਦਾਤਰ ਮੇਰੀ ਵੀਡੀਓ ਬੱਚੇ ਦੇਖਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ। Thank you.